ਪਾਣੀ ਕਿੰਨਾ ਕਿੰਨਾ ਸੀ ਆਪਣੇ ਘਰ?
ਪਾਣੀ ਇੱਥੇ ਸੱਤ ਸੱਤ ਫੁੱਟ ਸੀ। ਕੋਈ ਨਹੀਂ ਪਈ, ਅੱਜ ਹੀ ਨਾ ਚੁੱਲ੍ਹਾ ਬਾਲਣ ਦੀ ਲੋੜ ਨਹੀਂ ਜੇ।
ਮੈਂ ਕਿਹਾ ਚੁੱਲ੍ਹਾ ਬਾਲਣ ਦੀ ਲੋੜ ਨਹੀਂ ਪਈ ਅਜੇ ਤੱਕ।
ਬਾਬੇ ਬੁੱਢੇ ਦੀ ਨਗਰੀ, ਕਿਸੇ ਚੀਜ਼ ਦਾ ਘਾਟਾ ਨਹੀਂ ਇੱਥੇ।
ਕਮੀ ਨਹੀਂ ਆਈ। ਬਾਬਾ ਜੀ, ਤਿਉਹਾਰ ਬਣਦਾ।
ਬਹੁਤ ਧੰਨਵਾਦ, ਧੰਨਵਾਦ।
ਅਸੀਂ ਤਾਂ ਹੋ ਗਿਆ ਟਾਈਮ ਹੀ।
ਅਸੀਂ ਤੇ
ਮੈਂ ਆਪਣੇ ਮਨ ਦੀ ਗੱਲ ਦੱਸਿਓ ਵੀ ਆਉਂ ਕਰਨ ਨੂੰ ਦਿਲ ਤੇ ਨਹੀਂ ਕਰਦਾ?
ਬੜਾ ਔਖਾ।
ਬਾਬਾ ਬੁੱਢਾ ਜੀ ਨੂੰ ਕੋਈ ਲਾਂਭਾ ਦੇਣਾ ਚਾਹੋਗੇ?
ਨਾ ਨਾ ਨਾ, ਉਹ ਉਹ ਜਿਹੜਾ ਦਾਣਾ ਸੀ ਨਾ, ਉਹ ਜ਼ਹਿਰੀਲਾ ਸੀ।
ਨਾ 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 ਨਾ, ਬਾਬਾ ਬਾਬਾ ਜੀ ਨੇ ਤੇ
ਉਹਨੇ ਕਿਹਾ, ਉਹ ਪੁੱਤ ਤੁਹਾਡੇ ਮੂੰਹ 'ਚ ਨਹੀਂ ਜਾਣਾ।
ਫ੍ਰੀ ਹੋ ਕੇ ਆ ਜਾਂਦੇ।
ਫਰੀ ਆ ਹੈ ਫਰੀ।
ਪਰ ਪਾਪਾ, ਜਦੋਂ ਬੇਬੇ ਹੁੰਦੀ ਸੀ ਉਦੋਂ ਵੀ ਇਦਾਂ ਉਹਨਾਂ ਨਾਲ
ਹਾਂਜੀ, ਪੰਜਾਲੀ ਪਈ ਹੋਵੇ ਨਾ, ਪੰਜਾਲੀ ਪਈ ਹੋਵੇ ਨਾ, ਬੇਬੇ ਤੇ ਜਾਨ ਕੱਢ ਦਿੰਦੀ ਜਰਾ ਗਾਜੀ। ਹੁਣ ਉਹ ਤੇ ਗਲੋਂ ਲੱਥ ਗਈ ਆ। ਮੈਂ ਨਹੀਂ ਤੇ ਝੂਠ ਗਲੋਂ ਲੱਥਣ ਵਾਲੀ ਗੱਲ ਆ।
ਨਹੀਂ, ਗਲੋਂ ਗਲੋਂ ਲੱਥ ਗਈ ਆ।
ਹੁਣ ਆਈ ਆ ਸ਼ੁਗਲੀ ਬੰਦੇ ਇੱਥੇ ਸ਼ੁਗਲ ਕਰਦੇ ਰਹਿੰਦੇ।
ਦਰ ਗੁਜ਼ਰ ਹੋ ਰਿਹਾ।
ਅੱਛਾ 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 ਨਹੀਂ, ਇੱਕ ਗੱਲ ਦੱਸ ਪਾਪਾ, ਬੇਬੇ ਕੋ ਡਰਦਾ ਹੁੰਦਾ ਵੈਸੇ?
ਵੇਖ ਨਹੀਂ ਬਿਮਾਰੀ ਮੇਰੀ ਕਲਾਸ ਪੂਰੀ ਲਵਾਉਂਦੀ ਸੀ।
ਹਾਂ। ਅੱਛਾ
ਜਦੋਂ ਚਲੇ ਜਾਣਾ, ਕਿੱਥੋਂ ਆਏ ਤੁਸੀਂ?
ਅੱਛਾ ਅੱਛਾ ਅੱਛਾ।
ਮੈਂ ਤਾਸ਼ ਖੇਡ ਕੇ। ਤੁਹਾਨੂੰ ਕੰਮ ਹੈ ਨਹੀਂ ਕੋਈ ਵੀ?
ਘਰੋਂ ਕਰੀਏ ਹੋਈ ਹਾਲ ਇਦਾਂ ਹੀ।
ਤੁਹਾਡੇ ਤੁਹਾਡੇ ਵੀ ਇਦਾਂ?
ਹੁਣ ਜੇ ਤਾਸ਼ ਤੋਂ ਆ ਗਏ ਜੇ, ਉਹ ਮੈਂ ਕੀ ਬਿਪਤਾ ਭਾਲੀ ਯਾਰ, ਦੱਸ ਘਰ ਵੀ ਕੀ ਕਰੀਏ। ਤਿੰਨ ਦੇ ਬੱਚੇ, ਦੋ ਕੈਨੇਡਾ 'ਚ ਨੇ, ਇਹ ਗੁੜੀਆ ਵਿਆਹ ਤੀ ਤੇ ਮੈਂ ਮੈਂ ਤੇਰੀ ਲੱਤਾਂ ਘੁੱਟੀ ਜਾਵਾਂ ਬੈਠਾ, ਦੱਸ। ਬੜੀ ਮਿਹਨਤ।
ਚਲੋ ਬੱਚੇ ਆਗਿਆਕਾਰੀ ਤਾਂ ਹੀ ਤੁਹਾਡਾ ਫਿਕਰ ਹੈ ਉਹਨਾਂ ਨੂੰ।
ਮੁੰਡਾ ਮਕੈਨਿਕ ਬੈਠੇ ਨੇ ਸਾਰੇ, ਭਲੇ ਮਾਨਸ ਇੱਥੇ ਹੁੰਦੇ ਨੇ।
ਇੱਥੇ ਬੈਠੇ ਜਦੋਂ ਨਹੀਂ ਤੇ ਤੁਹਾਨੂੰ ਤਾਂ ਨੀ ਬੇਬੇ ਗੁੱਸੇ ਹੁੰਦੀ ਵੀ ਉੱਥੇ ਬਹਿ ਹੀ ਨਾ ਜਾ ਕੇ?
ਉਹ ਵੀ ਉਹ ਵੀ ਕਰਦੀ ਆ ਕਦੀ ਕਦੀ ਤੇ ਚੁੱਪ ਕਰ ਜਾ ਬਾਹਰ। ਅਸੀਂ ਕਦੀ ਗੁੱਸੇ ਉਹ ਵੀ, ਕਦੀ ਅਸੀਂ ਹੋਵੇ।
ਲੜਦਾ ਕੌਣ ਹੈ ਬਾਬਾ? ਪਾਪਾ ਤੂੰ ਲੜਦਾ ਕਿ ਬੇਬੇ ਲੜਦੀ ਹੁੰਦੀ?
ਨਹੀਂ, ਉਹ ਜ਼ਿਆਦਾ ਲੜਦੀ ਆ।
ਉਹ ਜ਼ਿਆਦਾ ਲੜਦੀ।
ਜਦੋਂ ਫਿਰ ਸਾਡਾ ਜ਼ੋਰ ਪਵੇ।
ਤੇ ਉਹ ਮੈਂ ਘਰ ਗਿਆ ਤੇ ਉਹ ਸਵੇਰੇ ਸ਼ਰਾਬ ਪੀਣ ਡਿਆ। ਮੈਂ ਉਹ ਤੂੰ ਸਵੇਰੇ ਸ਼ਰਾਬ ਪੀਣ ਡਿਆ, ਕੀ ਗੱਲ ਆ?
ਅੱਛਾ, ਫੇਸ ਤੇ ਲੈ ਕੇ ਥੋੜਾ ਜਿਹਾ।
ਆਂਦਾ ਉਹ ਤੇਰੀ ਮਾਂ ਨੇ ਪਹਿਲੀ ਵਾਰੀ ਮੈਨੂੰ ਸਿਰ ਦਾ ਸਾਈਂ ਆਖਿਆ ਸੀ।
ਉਹ ਖੁਸ਼ੀ ਸ਼ਰਾਬ ਪੀਣ ਲੱਗ ਪਿਆ, ਮੈਨੂੰ ਸਿਰ ਦਾ ਸਾਈਂ ਕਹਿ ਤਾ।
ਵੀ ਇਹਨੇ ਸਿਰ ਦਾ ਸਾਈਂ ਆਖਿਆ, ਜਦੋਂ ਵੇਲਾ ਸੀ ਉਦੋਂ ਆਖਿਆ ਹੀ ਨਹੀਂ।
ਰੋਜੀ ਜਾਂਦਾ ਕੋਈ ਸ਼ਿਮਲੇ ਜਾਂਦਾ, ਬੇਬੇ ਨੂੰ ਖੜਿਆ ਘੁਮਾਉਣ ਕਿਤੇ?
ਨਾ ਜੀ ਨਾ। ਤੇ ਬੇਬੇ ਨੂੰ ਸ਼ਿਮਲੇ ਕਿੱਥੇ ਖੜਨਾ, ਉਦੋਂ ਸਾਈਕਲ ਵੀ ਨਹੀਂ ਮਿਲਦੀ।
ਬੇਬੇ ਨੇ ਵੀ ਨੀ ਕਦੇ ਕਿਹਾ ਤੇ ਮੈਨੂੰ ਘੁਮਾ ਕੇ ਲਿਆ?
ਨਾ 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 ਨਾ, ਬੱਚੇ ਪਾ ਚੌਦਾਂ ਸੌ ਕਿੱਲਾ, ਚੌਦਾਂ ਸੌ ਸਾਡੇ ਬਾਬੇ ਬੁੱਢੇ ਦੀ ਪੈਲੀ ਆ।
ਕੋਈ ਚੌਦਾਂ ਸੌ ਕਿੱਲਾ ਤੇ ਤੇ ਤੁਸੀਂ ਕੋਈ ਇੱਥੇ ਕਾਲਜ ਬੇਟੀਆਂ ਵਾਸਤੇ ਬਣਾਓ।
ਅੱਛਾ,
ਮੈਨੂੰ ਪਤਾ, ਮੈਂ ਬੈਂਕ ਤੋਂ ਕਰਜ਼ੇ ਲਿਆ ਕੇ ਨਿਆਣੇ ਪੜ੍ਹਾਏ।
ਹੈ ਨਹੀਂ। ਐਸਜੀਪੀਸੀ ਨੂੰ ਇਹ ਅਪੀਲ ਅਸੀਂ ਜ਼ਰੂਰ ਕਰਨੀ ਚਾਹਾਂਗੇ ਕਿ ਇਸ ਇਲਾਕੇ ਦੇ ਵਿੱਚ ਇੱਕ, ਚਲੋ ਜੇ ਕੋਐਡ ਕਾਲਜ ਨਹੀਂ, ਇੱਕ ਲੜਕੀਆਂ ਦਾ ਕਾਲਜ ਜ਼ਰੂਰ ਬਣਾ ਦਿੱਤਾ ਜਾਵੇ।
ਨਾ ਮੀਡੀਆ 'ਚ ਅੱਜ ਬੜਾ ਮਜ਼ਾ ਆਇਆ ਤੁਹਾਡੇ ਨਾਲ ਗੱਲਾਂ ਕਰਨ ਦਾ, ਹੈ ਕਿ ਨਹੀਂ?
ਮੈਂ ਵੀ ਤਾਂ ਹੀ ਬੈਠਾ ਵੇਖ ਕੇ ਬਜ਼ੁਰਗ।
ਵੀ ਅਸੀਂ ਤਿੰਨਾਂ ਚੌਂ ਪੀੜ੍ਹੀਆਂ ਵਾਸਤੇ ਮਾਇਆ ਇਕੱਠੀ ਕਰਨ ਡਏ।
ਨਹੀਂ, ਹੋਰ ਗੱਲ ਕੋਈ ਕੋਈ ਬੇਬੇ ਦੀ ਗੱਲਬਾਤ ਕੋਈ ਯਾਦ ਆਵੇ ਪੁਰਾਣੀ, ਦੱਸ ਦਿਓ।
ਕਰਨੇ ਨਹੀਂ ਕਰੋ। ਨਾ ਨਾ, ਬੇਬੇ ਬੇਬੇ ਦੀ ਹੁਣ ਇੰਨੀ ਰਹਿਣ ਤੇ ਮਾੜਾ ਵਜਨ ਕੀਤਾ ਨਹੀਂ ਉਹਨੇ ਵਿਚਾਰੀ ਨੇ ਤੇ
ਹੈਂ? ਹਾਂ, ਤੇ ਫਿਰ ਕਿਉਂ ਕਹਿੰਦਾ ਨਾਂ ਨਾ ਲੈ ਉਹਦਾ, ਬਸ ਕਰ।
ਨਾ ਹੁਣ ਯਾਦ ਆ ਜੇ ਤੇ
ਯਾਦ ਆਉਂਦੀ ਹੈ? ਯਾਦ ਆਉਂਦੀ ਪਾਪਾ?
ਯਾਦ ਤੇ ਦੱਸੋ, ਯਾਦ ਜੇ ਨਾ ਘੜੀ ਹੁਣ ਤੁਹਾਡੇ ਨਾਲ ਕੱਢੀ ਆ ਨਾ ਘੜੀ, ਤੇ ਸਾਨੂੰ ਤੁਹਾਡੀ ਵੀ ਯਾਦ ਆਉਣੀ ਜੇ।
ਯਾਦ ਆਉਂਦੀ?
ਮੈਂ ਤਾਂ ਉਹਦੇ ਨਾਲ ਕੱਢੇ ਪਚਵੰਜਾ ਸਾਲ ਆ।
ਤੇਰੀ ਆਵਾਜ਼ ਪਹੁੰਚਾਉਣੀ।
ਪਹੁੰਚੇਗੀ ਕੋਈ, ਇਹਦੇ ਚ ਇੱਕ ਵੀ ਚੀਜ਼ ਨਹੀਂ ਕੱਟੀ ਜਾਊਗੀ, ਸਭ ਕੁਝ ਚੱਲੂਗਾ। ਮੈਨੂੰ ਆਪਣੇ ਦਾਦੇ ਸੁਰੈਣ ਸਿੰਘ ਦੀ ਯਾਦ ਆ ਗਈ ਆ। ਖਾਰਾ ਮੇਗਾ ਪਿੰਡ ਸੀ ਉਹਨਾਂ ਦਾ ਪਾਕਿਸਤਾਨ ਦੇ ਵਿੱਚ। ਮਤਲਬ ਇਹ ਇਹੋ ਜਿਹੇ ਗਮਗੀਨ ਹਾਲਾਤਾਂ ਦੇ ਵਿੱਚ ਵੀ ਸਾਡੇ ਇਹਨਾਂ ਪੰਜਾਬ ਦੇ ਬਜ਼ੁਰਗਾਂ ਨੇ ਜਿਹੜੀ ਆ ਇੱਥੇ ਸੱਥ ਦੇ ਵਿੱਚ ਬੈਠ ਕੇ ਰੌਣਕ ਲਾਈ ਆ, ਤਾਸ਼ ਖੇਡ।